ਸਕੂਲ ਪ੍ਰੋਪਰਟੀ ਪੋਰਟਫੋਲੀਓ ਦੀ ਇਮਾਰਤ, ਰੱਖ-ਰਖਾਅ ਅਤੇ ਪ੍ਰਬੰਧਨ ਲਈ ਇੱਕ ਨਵੀਂ ਸਕੂਲ ਏਜੰਸੀ ਦਾ ਐਲਾਨ ਕੀਤਾ ਗਿਆ ਹੈ। ਇਹ ਐਲਾਨ ਸਿੱਖਿਆ ਮੰਤਰੀ ਐਰਿਕਾ ਸਟੈਨਫੋਰਡ ਨੇ ਆਕਲੈਂਡ ਦੇ ਨਾਰਥ ਕ੍ਰਾਸ ਇੰਟਰਮੀਡੀਏਟ ਸਕੂਲ ਦੇ ਦੌਰੇ ਦੌਰਾਨ ਕੀਤਾ। ਉਹਨਾਂ ਨੇ ਕਿਹਾ ਹੈ ਕਿ ਨਵਾਂ ਕਰਾਊਨ ਏਜੰਟ ਸਿੱਖਿਆ ਮੰਤਰਾਲੇ ਤੋਂ ਵੱਖਰਾ ਬੈਠੇਗਾ, ਜਿਸ ਦੀ ਸਿੱਖਿਆ ਨੀਤੀ ਅਤੇ ਨੈਟਵਰਕ ਫੈਸਲਿਆਂ ਦੀ ਜ਼ਿੰਮੇਵਾਰੀ ਹੋਵੇਗੀ। Newzealand school property agency ਦਾ ਐਲਾਨ ਕਰਦੇ ਹੋਏ ਸਿੱਖਿਆ ਮੰਤਰੀ ਨੇ ਕਿਹਾ ਕਿ ਸਕੂਲ ਕਾਫੀ ਸਮੇਂ ਤੋਂ ਨਵੇਂ ਕਲਾਸਰੂਮ ਦੀ ਮੰਗ ਕਰ ਰਹੇ ਸਨ। ਉਹਨਾਂ ਨੇ ਕਿਹਾ ਹੈ ਕਿ ਜਿਹੜਾ ਸਕੂਲ ਪ੍ਰਾਪਰਟੀ ਸਿਸਟਮ ਪਹਿਲਾਂ ਸੀ, ਉਸ ਦੇ ਵਿੱਚ ਬਹੁਤ ਸਾਰੀਆਂ ਕਮੀਆਂ ਹਨ। ਉਹਨਾਂ ਨੇ ਕਿਹਾ ਕਿ ਪੁਰਾਣੀ ਸਰਕਾਰ ਨੇ ਸਕੂਲ ਭਾਈਚਾਰੇ ਨਾਲ ਬਹੁਤ ਜ਼ਿਆਦਾ ਵਾਅਦੇ ਕੀਤੇ, ਪਰ ਵਾਅਦੇ ਪੂਰੇ ਕਰਨ ਲਈ ਫੰਡ ਨਹੀਂ ਦਿੱਤਾ। ਘੋਸ਼ਣਾ ਵੇਲੇ ਸਟੈਨਫੋਰਡ ਨੇ ਆਕਲੈਂਡ ਦੇ ਕਲਾਸਰੂਮਾਂ ਲਈ 120 ਮਿਲੀਅਨ ਡਾਲਰ ਦੇ ਨਿਵੇਸ਼ ਦੀ ਵੀ ਪੁਸ਼ਟੀ ਕੀਤੀ। ਸਿੱਖਿਆ ਮੰਤਰੀ ਨੇ ਕਿਹਾ ਕਿ ਨਵੇਂ ਪ੍ਰੋਜੈਕਟ ਤਹਿਤ ਨਿਰਮਾਣ ਅਗਲੇ 12 ਮਹੀਨਿਆਂ 'ਚ ਸ਼ੁਰੂ ਹੋਣ ਦੀ ਸੰਭਾਵਨਾ ਹੈ। ਸਕੂਲ ਪ੍ਰੋਪਰਟੀ ਪੋਰਟਫੋਲੀਓ ਦੀ ਇਮਾਰਤ, ਰੱਖ-ਰਖਾਅ ਅਤੇ ਪ੍ਰਬੰਧਨ ਲਈ ਇੱਕ ਨਵੀਂ ਸਕੂਲ ਏਜੰਸੀ ਦਾ ਐਲਾਨ ਕੀਤਾ ਗਿਆ ਹੈ। ਇਹ ਐਲਾਨ ਸਿੱਖਿਆ ਮੰਤਰੀ ਐਰਿਕਾ ਸਟੈਨਫੋਰਡ ਨੇ ਆਕਲੈਂਡ ਦੇ ਨਾਰਥ ਕ੍ਰਾਸ ਇੰਟਰਮੀਡੀਏਟ ਸਕੂਲ ਦੇ ਦੌਰੇ ਦੌਰਾਨ ਕੀਤਾ। ਉਹਨਾਂ ਨੇ ਕਿਹਾ ਹੈ ਕਿ ਨਵਾਂ ਕਰਾਊਨ ਏਜੰਟ ਸਿੱਖਿਆ ਮੰਤਰਾਲੇ ਤੋਂ ਵੱਖਰਾ ਬੈਠੇਗਾ, ਜਿਸ ਦੀ ਸਿੱਖਿਆ ਨੀਤੀ ਅਤੇ ਨੈਟਵਰਕ ਫੈਸਲਿਆਂ ਦੀ ਜ਼ਿੰਮੇਵਾਰੀ ਹੋਵੇਗੀ। Newzealand school property agency ਦਾ ਐਲਾਨ ਕਰਦੇ ਹੋਏ ਸਿੱਖਿਆ ਮੰਤਰੀ ਨੇ ਕਿਹਾ ਕਿ ਸਕੂਲ ਕਾਫੀ ਸਮੇਂ ਤੋਂ ਨਵੇਂ ਕਲਾਸਰੂਮ ਦੀ ਮੰਗ ਕਰ ਰਹੇ ਸਨ। ਉਹਨਾਂ ਨੇ ਕਿਹਾ ਹੈ ਕਿ ਜਿਹੜਾ ਸਕੂਲ ਪ੍ਰਾਪਰਟੀ ਸਿਸਟਮ ਪਹਿਲਾਂ ਸੀ, ਉਸ ਦੇ ਵਿੱਚ ਬਹੁਤ ਸਾਰੀਆਂ ਕਮੀਆਂ ਹਨ। ਉਹਨਾਂ ਨੇ ਕਿਹਾ ਕਿ ਪੁਰਾਣੀ ਸਰਕਾਰ ਨੇ ਸਕੂਲ ਭਾਈਚਾਰੇ ਨਾਲ ਬਹੁਤ ਜ਼ਿਆਦਾ ਵਾਅਦੇ ਕੀਤੇ, ਪਰ ਵਾਅਦੇ ਪੂਰੇ ਕਰਨ ਲਈ ਫੰਡ ਨਹੀਂ ਦਿੱਤਾ। ਘੋਸ਼ਣਾ ਵੇਲੇ ਸਟੈਨਫੋਰਡ ਨੇ ਆਕਲੈਂਡ ਦੇ ਕਲਾਸਰੂਮਾਂ ਲਈ 120 ਮਿਲੀਅਨ ਡਾਲਰ ਦੇ ਨਿਵੇਸ਼ ਦੀ ਵੀ ਪੁਸ਼ਟੀ ਕੀਤੀ। ਸਿੱਖਿਆ ਮੰਤਰੀ ਨੇ ਕਿਹਾ ਕਿ ਨਵੇਂ ਪ੍ਰੋਜੈਕਟ ਤਹਿਤ ਨਿਰਮਾਣ ਅਗਲੇ 12 ਮਹੀਨਿਆਂ 'ਚ ਸ਼ੁਰੂ ਹੋਣ ਦੀ ਸੰਭਾਵਨਾ ਹੈ। ਸਕੂਲ ਪ੍ਰੋਪਰਟੀ ਪੋਰਟਫੋਲੀਓ ਦੀ ਇਮਾਰਤ, ਰੱਖ-ਰਖਾਅ ਅਤੇ ਪ੍ਰਬੰਧਨ ਲਈ ਇੱਕ ਨਵੀਂ ਸਕੂਲ ਏਜੰਸੀ ਦਾ ਐਲਾਨ ਕੀਤਾ ਗਿਆ ਹੈ। ਇਹ ਐਲਾਨ ਸਿੱਖਿਆ ਮੰਤਰੀ ਐਰਿਕਾ ਸਟੈਨਫੋਰਡ ਨੇ ਆਕਲੈਂਡ ਦੇ ਨਾਰਥ ਕ੍ਰਾਸ ਇੰਟਰਮੀਡੀਏਟ ਸਕੂਲ ਦੇ ਦੌਰੇ ਦੌਰਾਨ ਕੀਤਾ। ਉਹਨਾਂ ਨੇ ਕਿਹਾ ਹੈ ਕਿ ਨਵਾਂ ਕਰਾਊਨ ਏਜੰਟ ਸਿੱਖਿਆ ਮੰਤਰਾਲੇ ਤੋਂ ਵੱਖਰਾ ਬੈਠੇਗਾ, ਜਿਸ ਦੀ ਸਿੱਖਿਆ ਨੀਤੀ ਅਤੇ ਨੈਟਵਰਕ ਫੈਸਲਿਆਂ ਦੀ ਜ਼ਿੰਮੇਵਾਰੀ ਹੋਵੇਗੀ। Newzealand school property agency ਦਾ ਐਲਾਨ ਕਰਦੇ ਹੋਏ ਸਿੱਖਿਆ ਮੰਤਰੀ ਨੇ ਕਿਹਾ ਕਿ ਸਕੂਲ ਕਾਫੀ ਸਮੇਂ ਤੋਂ ਨਵੇਂ ਕਲਾਸਰੂਮ ਦੀ ਮੰਗ ਕਰ ਰਹੇ ਸਨ। ਉਹਨਾਂ ਨੇ ਕਿਹਾ ਹੈ ਕਿ ਜਿਹੜਾ ਸਕੂਲ ਪ੍ਰਾਪਰਟੀ ਸਿਸਟਮ ਪਹਿਲਾਂ ਸੀ, ਉਸ ਦੇ ਵਿੱਚ ਬਹੁਤ ਸਾਰੀਆਂ ਕਮੀਆਂ ਹਨ। ਉਹਨਾਂ ਨੇ ਕਿਹਾ ਕਿ ਪੁਰਾਣੀ ਸਰਕਾਰ ਨੇ ਸਕੂਲ ਭਾਈਚਾਰੇ ਨਾਲ ਬਹੁਤ ਜ਼ਿਆਦਾ ਵਾਅਦੇ ਕੀਤੇ, ਪਰ ਵਾਅਦੇ ਪੂਰੇ ਕਰਨ ਲਈ ਫੰਡ ਨਹੀਂ ਦਿੱਤਾ। ਘੋਸ਼ਣਾ ਵੇਲੇ ਸਟੈਨਫੋਰਡ ਨੇ ਆਕਲੈਂਡ ਦੇ ਕਲਾਸਰੂਮਾਂ ਲਈ 120 ਮਿਲੀਅਨ ਡਾਲਰ ਦੇ ਨਿਵੇਸ਼ ਦੀ ਵੀ ਪੁਸ਼ਟੀ ਕੀਤੀ। ਸਿੱਖਿਆ ਮੰਤਰੀ ਨੇ ਕਿਹਾ ਕਿ ਨਵੇਂ ਪ੍ਰੋਜੈਕਟ ਤਹਿਤ ਨਿਰਮਾਣ ਅਗਲੇ 12 ਮਹੀਨਿਆਂ 'ਚ ਸ਼ੁਰੂ ਹੋਣ ਦੀ ਸੰਭਾਵਨਾ ਹੈ।
ਸਕੂਲ ਪ੍ਰੋਪਰਟੀ ਪੋਰਟਫੋਲੀਓ ਦੀ ਇਮਾਰਤ, ਰੱਖ-ਰਖਾਅ ਅਤੇ ਪ੍ਰਬੰਧਨ ਲਈ ਇੱਕ ਨਵੀਂ ਸਕੂਲ ਏਜੰਸੀ ਦਾ ਐਲਾਨ ਕੀਤਾ ਗਿਆ ਹੈ। ਇਹ ਐਲਾਨ ਸਿੱਖਿਆ ਮੰਤਰੀ ਏਰਿਕਾ ਸਟੈਨਫੋਰਡ ਨੇ ਆਕਲੈਂਡ ਦੇ ਨਾਰਥ ਕ੍ਰਾਸ ਇੰਟਰਮੀਡੀਏਟ ਸਕੂਲ ਦੇ ਦੌਰੇ ਦੌਰਾਨ ਕੀਤਾ। ਉਹਨਾਂ ਨੇ ਕਿਹਾ ਹੈ ਕਿ ਨਵਾਂ ਕਰਾਊਨ ਏਜੰਟ ਸਿੱਖਿਆ ਮੰਤਰਾਲੇ ਤੋਂ ਵੱਖਰਾ ਬੈਠੇਗਾ, ਜਿਸ ਦੀ ਸਿੱਖਿਆ ਨੀਤੀ ਅਤੇ ਨੈਟਵਰਕ ਫੈਸਲਿਆਂ ਦੀ ਜ਼ਿੰਮੇਵਾਰੀ ਹੋਵੇਗੀ। Newzealand school property agency ਦਾ ਐਲਾਨ ਕਰਦੇ ਹੋਏ ਸਿੱਖਿਆ ਮੰਤਰੀ ਨੇ ਕਿਹਾ ਕਿ ਸਕੂਲ ਕਾਫੀ ਸਮੇਂ ਤੋਂ ਨਵੇਂ ਕਲਾਸਰੂਮ ਦੀ ਮੰਗ ਕਰ ਰਹੇ ਸਨ। ਉਹਨਾਂ ਨੇ ਕਿਹਾ ਹੈ ਕਿ ਜਿਹੜਾ ਸਕੂਲ ਪ੍ਰਾਪਰਟੀ ਸਿਸਟਮ ਪਹਿਲਾਂ ਸੀ, ਉਸ ਦੇ ਵਿੱਚ ਬਹੁਤ ਸਾਰੀਆਂ ਕਮੀਆਂ ਹਨ। ਉਹਨਾਂ ਨੇ ਕਿਹਾ ਕਿ ਪੁਰਾਣੀ ਸਰਕਾਰ ਨੇ ਸਕੂਲ ਭਾਈਚਾਰੇ ਨਾਲ ਬਹੁਤ ਜ਼ਿਆਦਾ ਵਾਅਦੇ ਕੀਤੇ, ਪਰ ਵਾਅਦੇ ਪੂਰੇ ਕਰਨ ਲਈ ਫੰਡ ਨਹੀਂ ਦਿੱਤਾ। ਘੋਸ਼ਣਾ ਵੇਲੇ ਸਟੈਨਫੋਰਡ ਨੇ ਆਕਲੈਂਡ ਦੇ ਕਲਾਸਰੂਮਾਂ ਲਈ 120 ਮਿਲੀਅਨ ਡਾਲਰ ਦੇ ਨਿਵੇਸ਼ ਦੀ ਵੀ ਪੁਸ਼ਟੀ ਕੀਤੀ। ਸਿੱਖਿਆ ਮੰਤਰੀ ਨੇ ਕਿਹਾ ਕਿ ਨਵੇਂ ਪ੍ਰੋਜੈਕਟ ਤਹਿਤ ਨਿਰਮਾਣ ਅਗਲੇ 12 ਮਹੀਨਿਆਂ 'ਚ ਸ਼ੁਰੂ ਹੋਣ ਦੀ ਸੰਭਾਵਨਾ ਹੈ। ਸਕੂਲ ਪ੍ਰੋਪਰਟੀ ਪੋਰਟਫੋਲੀਓ ਦੀ ਇਮਾਰਤ, ਰੱਖ-ਰਖਾਅ ਅਤੇ ਪ੍ਰਬੰਧਨ ਲਈ ਇੱਕ ਨਵੀਂ ਸਕੂਲ ਏਜੰਸੀ ਦਾ ਐਲਾਨ ਕੀਤਾ ਗਿਆ ਹੈ। ਇਹ ਐਲਾਨ ਸਿੱਖਿਆ ਮੰਤਰੀ ਏਰਿਕਾ ਸਟੈਨਫੋਰਡ ਨੇ ਆਕਲੈਂਡ ਦੇ ਨਾਰਥ ਕ੍ਰਾਸ ਇੰਟਰਮੀਡੀਏਟ ਸਕੂਲ ਦੇ ਦੌਰੇ ਦੌਰਾਨ ਕੀਤਾ। ਉਹਨਾਂ ਨੇ ਕਿਹਾ ਹੈ ਕਿ ਨਵਾਂ ਕਰਾਊਨ ਏਜੰਟ ਸਿੱਖਿਆ ਮੰਤਰਾਲੇ ਤੋਂ ਵੱਖਰਾ ਬੈਠੇਗਾ, ਜਿਸ ਦੀ ਸਿੱਖਿਆ ਨੀਤੀ ਅਤੇ ਨੈਟਵਰਕ ਫੈਸਲਿਆਂ ਦੀ ਜ਼ਿੰਮੇਵਾਰੀ ਹੋਵੇਗੀ। Newzealand school property agency ਦਾ ਐਲਾਨ ਕਰਦੇ ਹੋਏ ਸਿੱਖਿਆ ਮੰਤਰੀ ਨੇ ਕਿਹਾ ਕਿ ਸਕੂਲ ਕਾਫੀ ਸਮੇਂ ਤੋਂ ਨਵੇਂ ਕਲਾਸਰੂਮ ਦੀ ਮੰਗ ਕਰ ਰਹੇ ਸਨ। ਉਹਨਾਂ ਨੇ ਕਿਹਾ ਹੈ ਕਿ ਜਿਹੜਾ ਸਕੂਲ ਪ੍ਰਾਪਰਟੀ ਸਿਸਟਮ ਪਹਿਲਾਂ ਸੀ, ਉਸ ਦੇ ਵਿੱਚ ਬਹੁਤ ਸਾਰੀਆਂ ਕਮੀਆਂ ਹਨ। ਉਹਨਾਂ ਨੇ ਕਿਹਾ ਕਿ ਪੁਰਾਣੀ ਸਰਕਾਰ ਨੇ ਸਕੂਲ ਭਾਈਚਾਰੇ ਨਾਲ ਬਹੁਤ ਜ਼ਿਆਦਾ ਵਾਅਦੇ ਕੀਤੇ, ਪਰ ਵਾਅਦੇ ਪੂਰੇ ਕਰਨ ਲਈ ਫੰਡ ਨਹੀਂ ਦਿੱਤਾ। ਘੋਸ਼ਣਾ ਵੇਲੇ ਸਟੈਨਫੋਰਡ ਨੇ ਆਕਲੈਂਡ ਦੇ ਕਲਾਸਰੂਮਾਂ ਲਈ 120 ਮਿਲੀਅਨ ਡਾਲਰ ਦੇ ਨਿਵੇਸ਼ ਦੀ ਵੀ ਪੁਸ਼ਟੀ ਕੀਤੀ। ਸਿੱਖਿਆ ਮੰਤਰੀ ਨੇ ਕਿਹਾ ਕਿ ਨਵੇਂ ਪ੍ਰੋਜੈਕਟ ਤਹਿਤ ਨਿਰਮਾਣ ਅਗਲੇ 12 ਮਹੀਨਿਆਂ 'ਚ ਸ਼ੁਰੂ ਹੋਣ ਦੀ ਸੰਭਾਵਨਾ ਹੈ। ਸਕੂਲ ਪ੍ਰੋਪਰਟੀ ਪੋਰਟਫੋਲੀਓ ਦੀ ਇਮਾਰਤ, ਰੱਖ-ਰਖਾਅ ਅਤੇ ਪ੍ਰਬੰਧਨ ਲਈ ਇੱਕ ਨਵੀਂ ਸਕੂਲ ਏਜੰਸੀ ਦਾ ਐਲਾਨ ਕੀਤਾ ਗਿਆ ਹੈ। ਇਹ ਐਲਾਨ ਸਿੱਖਿਆ ਮੰਤਰੀ ਏਰਿਕਾ ਸਟੈਨਫੋਰਡ ਨੇ ਆਕਲੈਂਡ ਦੇ ਨਾਰਥ ਕ੍ਰਾਸ ਇੰਟਰਮੀਡੀਏਟ ਸਕੂਲ ਦੇ ਦੌਰੇ ਦੌਰਾਨ ਕੀਤਾ। ਉਹਨਾਂ ਨੇ ਕਿਹਾ ਹੈ ਕਿ ਨਵਾਂ ਕਰਾਊਨ ਏਜੰਟ ਸਿੱਖਿਆ ਮੰਤਰਾਲੇ ਤੋਂ ਵੱਖਰਾ ਬੈਠੇਗਾ, ਜਿਸ ਦੀ ਸਿੱਖਿਆ ਨੀਤੀ ਅਤੇ ਨੈਟਵਰਕ ਫੈਸਲਿਆਂ ਦੀ ਜ਼ਿੰਮੇਵਾਰੀ ਹੋਵੇਗੀ। Newzealand school property agency ਦਾ ਐਲਾਨ ਕਰਦੇ ਹੋਏ ਸਿੱਖਿਆ ਮੰਤਰੀ ਨੇ ਕਿਹਾ ਕਿ ਸਕੂਲ ਕਾਫੀ ਸਮੇਂ ਤੋਂ ਨਵੇਂ ਕਲਾਸਰੂਮ ਦੀ ਮੰਗ ਕਰ ਰਹੇ ਸਨ। ਉਹਨਾਂ ਨੇ ਕਿਹਾ ਹੈ ਕਿ ਜਿਹੜਾ ਸਕੂਲ ਪ੍ਰਾਪਰਟੀ ਸਿਸਟਮ ਪਹਿਲਾਂ ਸੀ, ਉਸ ਦੇ ਵਿੱਚ ਬਹੁਤ ਸਾਰੀਆਂ ਕਮੀਆਂ ਹਨ। ਉਹਨਾਂ ਨੇ ਕਿਹਾ ਕਿ ਪੁਰਾਣੀ ਸਰਕਾਰ ਨੇ ਸਕੂਲ ਭਾਈਚਾਰੇ ਨਾਲ ਬਹੁਤ ਜ਼ਿਆਦਾ ਵਾਅਦੇ ਕੀਤੇ, ਪਰ ਵਾਅਦੇ ਪੂਰੇ ਕਰਨ ਲਈ ਫੰਡ ਨਹੀਂ ਦਿੱਤਾ। ਘੋਸ਼ਣਾ ਵੇਲੇ ਸਟੈਨਫੋਰਡ ਨੇ ਆਕਲੈਂਡ ਦੇ ਕਲਾਸਰੂਮਾਂ ਲਈ 120 ਮਿਲੀਅਨ ਡਾਲਰ ਦੇ ਨਿਵੇਸ਼ ਦੀ ਵੀ ਪੁਸ਼ਟੀ ਕੀਤੀ। ਸਿੱਖਿਆ ਮੰਤਰੀ ਨੇ ਕਿਹਾ ਕਿ ਨਵੇਂ ਪ੍ਰੋਜੈਕਟ ਤਹਿਤ ਨਿਰਮਾਣ ਅਗਲੇ 12 ਮਹੀਨਿਆਂ 'ਚ ਸ਼ੁਰੂ ਹੋਣ ਦੀ ਸੰਭਾਵਨਾ ਹੈ।
ਸਕੂਲ ਪ੍ਰੋਪਰਟੀ ਪੋਰਟਫੋਲੀਓ ਦੀ ਇਮਾਰਤ, ਰੱਖ-ਰਖਾਅ ਅਤੇ ਪ੍ਰਬੰਧਨ ਲਈ ਇੱਕ ਨਵੀਂ ਸਕੂਲ ਏਜੰਸੀ ਦਾ ਐਲਾਨ ਕੀਤਾ ਗਿਆ ਹੈ। ਇਹ ਐਲਾਨ ਸਿੱਖਿਆ ਮੰਤਰੀ ਏਰਿਕਾ ਸਟੈਨਫੋਰਡ ਨੇ ਆਕਲੈਂਡ ਦੇ ਨਾਰਥ ਕ੍ਰਾਸ ਇੰਟਰਮੀਡੀਏਟ ਸਕੂਲ ਦੇ ਦੌਰੇ ਦੌਰਾਨ ਕੀਤਾ। ਉਹਨਾਂ ਨੇ ਕਿਹਾ ਹੈ ਕਿ ਨਵਾਂ ਕਰਾਊਨ ਏਜੰਟ ਸਿੱਖਿਆ ਮੰਤਰਾਲੇ ਤੋਂ ਵੱਖਰਾ ਬੈਠੇਗਾ, ਜਿਸ ਦੀ ਸਿੱਖਿਆ ਨੀਤੀ ਅਤੇ ਨੈਟਵਰਕ ਫੈਸਲਿਆਂ ਦੀ ਜ਼ਿੰਮੇਵਾਰੀ ਹੋਵੇਗੀ। Newzealand school property agency ਦਾ ਐਲਾਨ ਕਰਦੇ ਹੋਏ ਸਿੱਖਿਆ ਮੰਤਰੀ ਨੇ ਕਿਹਾ ਕਿ ਸਕੂਲ ਕਾਫੀ ਸਮੇਂ ਤੋਂ ਨਵੇਂ ਕਲਾਸਰੂਮ ਦੀ ਮੰਗ ਕਰ ਰਹੇ ਸਨ। ਉਹਨਾਂ ਨੇ ਕਿਹਾ ਹੈ ਕਿ ਜਿਹੜਾ ਸਕੂਲ ਪ੍ਰਾਪਰਟੀ ਸਿਸਟਮ ਪਹਿਲਾਂ ਸੀ, ਉਸ ਦੇ ਵਿੱਚ ਬਹੁਤ ਸਾਰੀਆਂ ਕਮੀਆਂ ਹਨ। ਉਹਨਾਂ ਨੇ ਕਿਹਾ ਕਿ ਪੁਰਾਣੀ ਸਰਕਾਰ ਨੇ ਸਕੂਲ ਭਾਈਚਾਰੇ ਨਾਲ ਬਹੁਤ ਜ਼ਿਆਦਾ ਵਾਅਦੇ ਕੀਤੇ, ਪਰ ਵਾਅਦੇ ਪੂਰੇ ਕਰਨ ਲਈ ਫੰਡ ਨਹੀਂ ਦਿੱਤਾ। ਘੋਸ਼ਣਾ ਵੇਲੇ ਸਟੈਨਫੋਰਡ ਨੇ ਆਕਲੈਂਡ ਦੇ ਕਲਾਸਰੂਮਾਂ ਲਈ 120 ਮਿਲੀਅਨ ਡਾਲਰ ਦੇ ਨਿਵੇਸ਼ ਦੀ ਵੀ ਪੁਸ਼ਟੀ ਕੀਤੀ। ਸਿੱਖਿਆ ਮੰਤਰੀ ਨੇ ਕਿਹਾ ਕਿ ਨਵੇਂ ਪ੍ਰੋਜੈਕਟ ਤਹਿਤ ਨਿਰਮਾਣ ਅਗਲੇ 12 ਮਹੀਨਿਆਂ 'ਚ ਸ਼ੁਰੂ ਹੋਣ ਦੀ ਸੰਭਾਵਨਾ ਹੈ। ਸਕੂਲ ਪ੍ਰੋਪਰਟੀ ਪੋਰਟਫੋਲੀਓ ਦੀ ਇਮਾਰਤ, ਰੱਖ-ਰਖਾਅ ਅਤੇ ਪ੍ਰਬੰਧਨ ਲਈ ਇੱਕ ਨਵੀਂ ਸਕੂਲ ਏਜੰਸੀ ਦਾ ਐਲਾਨ ਕੀਤਾ ਗਿਆ ਹੈ। ਇਹ ਐਲਾਨ ਸਿੱਖਿਆ ਮੰਤਰੀ ਏਰਿਕਾ ਸਟੈਨਫੋਰਡ ਨੇ ਆਕਲੈਂਡ ਦੇ ਨਾਰਥ ਕ੍ਰਾਸ ਇੰਟਰਮੀਡੀਏਟ ਸਕੂਲ ਦੇ ਦੌਰੇ ਦੌਰਾਨ ਕੀਤਾ। ਉਹਨਾਂ ਨੇ ਕਿਹਾ ਹੈ ਕਿ ਨਵਾਂ ਕਰਾਊਨ ਏਜੰਟ ਸਿੱਖਿਆ ਮੰਤਰਾਲੇ ਤੋਂ ਵੱਖਰਾ ਬੈਠੇਗਾ, ਜਿਸ ਦੀ ਸਿੱਖਿਆ ਨੀਤੀ ਅਤੇ ਨੈਟਵਰਕ ਫੈਸਲਿਆਂ ਦੀ ਜ਼ਿੰਮੇਵਾਰੀ ਹੋਵੇਗੀ। Newzealand school property agency ਦਾ ਐਲਾਨ ਕਰਦੇ ਹੋਏ ਸਿੱਖਿਆ ਮੰਤਰੀ ਨੇ ਕਿਹਾ ਕਿ ਸਕੂਲ ਕਾਫੀ ਸਮੇਂ ਤੋਂ ਨਵੇਂ ਕਲਾਸਰੂਮ ਦੀ ਮੰਗ ਕਰ ਰਹੇ ਸਨ। ਉਹਨਾਂ ਨੇ ਕਿਹਾ ਹੈ ਕਿ ਜਿਹੜਾ ਸਕੂਲ ਪ੍ਰਾਪਰਟੀ ਸਿਸਟਮ ਪਹਿਲਾਂ ਸੀ, ਉਸ ਦੇ ਵਿੱਚ ਬਹੁਤ ਸਾਰੀਆਂ ਕਮੀਆਂ ਹਨ। ਉਹਨਾਂ ਨੇ ਕਿਹਾ ਕਿ ਪੁਰਾਣੀ ਸਰਕਾਰ ਨੇ ਸਕੂਲ ਭਾਈਚਾਰੇ ਨਾਲ ਬਹੁਤ ਜ਼ਿਆਦਾ ਵਾਅਦੇ ਕੀਤੇ, ਪਰ ਵਾਅਦੇ ਪੂਰੇ ਕਰਨ ਲਈ ਫੰਡ ਨਹੀਂ ਦਿੱਤਾ। ਘੋਸ਼ਣਾ ਵੇਲੇ ਸਟੈਨਫੋਰਡ ਨੇ ਆਕਲੈਂਡ ਦੇ ਕਲਾਸਰੂਮਾਂ ਲਈ 120 ਮਿਲੀਅਨ ਡਾਲਰ ਦੇ ਨਿਵੇਸ਼ ਦੀ ਵੀ ਪੁਸ਼ਟੀ ਕੀਤੀ। ਸਿੱਖਿਆ ਮੰਤਰੀ ਨੇ ਕਿਹਾ ਕਿ ਨਵੇਂ ਪ੍ਰੋਜੈਕਟ ਤਹਿਤ ਨਿਰਮਾਣ ਅਗਲੇ 12 ਮਹੀਨਿਆਂ 'ਚ ਸ਼ੁਰੂ ਹੋਣ ਦੀ ਸੰਭਾਵਨਾ ਹੈ। ਸਕੂਲ ਪ੍ਰੋਪਰਟੀ ਪੋਰਟਫੋਲੀਓ ਦੀ ਇਮਾਰਤ, ਰੱਖ-ਰਖਾਅ ਅਤੇ ਪ੍ਰਬੰਧਨ ਲਈ ਇੱਕ ਨਵੀਂ ਸਕੂਲ ਏਜੰਸੀ ਦਾ ਐਲਾਨ ਕੀਤਾ ਗਿਆ ਹੈ। ਇਹ ਐਲਾਨ ਸਿੱਖਿਆ ਮੰਤਰੀ ਏਰਿਕਾ ਸਟੈਨਫੋਰਡ ਨੇ ਆਕਲੈਂਡ ਦੇ ਨਾਰਥ ਕ੍ਰਾਸ ਇੰਟਰਮੀਡੀਏਟ ਸਕੂਲ ਦੇ ਦੌਰੇ ਦੌਰਾਨ ਕੀਤਾ। ਉਹਨਾਂ ਨੇ ਕਿਹਾ ਹੈ ਕਿ ਨਵਾਂ ਕਰਾਊਨ ਏਜੰਟ ਸਿੱਖਿਆ ਮੰਤਰਾਲੇ ਤੋਂ ਵੱਖਰਾ ਬੈਠੇਗਾ, ਜਿਸ ਦੀ ਸਿੱਖਿਆ ਨੀਤੀ ਅਤੇ ਨੈਟਵਰਕ ਫੈਸਲਿਆਂ ਦੀ ਜ਼ਿੰਮੇਵਾਰੀ ਹੋਵੇਗੀ। Newzealand school property agency ਦਾ ਐਲਾਨ ਕਰਦੇ ਹੋਏ ਸਿੱਖਿਆ ਮੰਤਰੀ ਨੇ ਕਿਹਾ ਕਿ ਸਕੂਲ ਕਾਫੀ ਸਮੇਂ ਤੋਂ ਨਵੇਂ ਕਲਾਸਰੂਮ ਦੀ ਮੰਗ ਕਰ ਰਹੇ ਸਨ। ਉਹਨਾਂ ਨੇ ਕਿਹਾ ਹੈ ਕਿ ਜਿਹੜਾ ਸਕੂਲ ਪ੍ਰਾਪਰਟੀ ਸਿਸਟਮ ਪਹਿਲਾਂ ਸੀ, ਉਸ ਦੇ ਵਿੱਚ ਬਹੁਤ ਸਾਰੀਆਂ ਕਮੀਆਂ ਹਨ। ਉਹਨਾਂ ਨੇ ਕਿਹਾ ਕਿ ਪੁਰਾਣੀ ਸਰਕਾਰ ਨੇ ਸਕੂਲ ਭਾਈਚਾਰੇ ਨਾਲ ਬਹੁਤ ਜ਼ਿਆਦਾ ਵਾਅਦੇ ਕੀਤੇ, ਪਰ ਵਾਅਦੇ ਪੂਰੇ ਕਰਨ ਲਈ ਫੰਡ ਨਹੀਂ ਦਿੱਤਾ। ਘੋਸ਼ਣਾ ਵੇਲੇ ਸਟੈਨਫੋਰਡ ਨੇ ਆਕਲੈਂਡ ਦੇ ਕਲਾਸਰੂਮਾਂ ਲਈ 120 ਮਿਲੀਅਨ ਡਾਲਰ ਦੇ ਨਿਵੇਸ਼ ਦੀ ਵੀ ਪੁਸ਼ਟੀ ਕੀਤੀ। ਸਿੱਖਿਆ ਮੰਤਰੀ ਨੇ ਕਿਹਾ ਕਿ ਨਵੇਂ ਪ੍ਰੋਜੈਕਟ ਤਹਿਤ ਨਿਰਮਾਣ ਅਗਲੇ 12 ਮਹੀਨਿਆਂ 'ਚ ਸ਼ੁਰੂ ਹੋਣ ਦੀ ਸੰਭਾਵਨਾ ਹੈ।
ਸਕੂਲ ਪ੍ਰੋਪਰਟੀ ਪੋਰਟਫੋਲੀਓ ਦੀ ਇਮਾਰਤ, ਰੱਖ-ਰਖਾਅ ਅਤੇ ਪ੍ਰਬੰਧਨ ਲਈ ਇੱਕ ਨਵੀਂ ਸਕੂਲ ਏਜੰਸੀ ਦਾ ਐਲਾਨ ਕੀਤਾ ਗਿਆ ਹੈ। ਇਹ ਐਲਾਨ ਸਿੱਖਿਆ ਮੰਤਰੀ ਏਰਿਕਾ ਸਟੈਨਫੋਰਡ ਨੇ ਆਕਲੈਂਡ ਦੇ ਨਾਰਥ ਕ੍ਰਾਸ ਇੰਟਰਮੀਡੀਏਟ ਸਕੂਲ ਦੇ ਦੌਰੇ ਦੌਰਾਨ ਕੀਤਾ। ਉਹਨਾਂ ਨੇ ਕਿਹਾ ਹੈ ਕਿ ਨਵਾਂ ਕਰਾਊਨ ਏਜੰਟ ਸਿੱਖਿਆ ਮੰਤਰਾਲੇ ਤੋਂ ਵੱਖਰਾ ਬੈਠੇਗਾ, ਜਿਸ ਦੀ ਸਿੱਖਿਆ ਨੀਤੀ ਅਤੇ ਨੈਟਵਰਕ ਫੈਸਲਿਆਂ ਦੀ ਜ਼ਿੰਮੇਵਾਰੀ ਹੋਵੇਗੀ। Newzealand school property agency ਦਾ ਐਲਾਨ ਕਰਦੇ ਹੋਏ ਸਿੱਖਿਆ ਮੰਤਰੀ ਨੇ ਕਿਹਾ ਕਿ ਸਕੂਲ ਕਾਫੀ ਸਮੇਂ ਤੋਂ ਨਵੇਂ ਕਲਾਸਰੂਮ ਦੀ ਮੰਗ ਕਰ ਰਹੇ ਸਨ। ਉਹਨਾਂ ਨੇ ਕਿਹਾ ਹੈ ਕਿ ਜਿਹੜਾ ਸਕੂਲ ਪ੍ਰਾਪਰਟੀ ਸਿਸਟਮ ਪਹਿਲਾਂ ਸੀ, ਉਸ ਦੇ ਵਿੱਚ ਬਹੁਤ ਸਾਰੀਆਂ ਕਮੀਆਂ ਹਨ। ਉਹਨਾਂ ਨੇ ਕਿਹਾ ਕਿ ਪੁਰਾਣੀ ਸਰਕਾਰ ਨੇ ਸਕੂਲ ਭਾਈਚਾਰੇ ਨਾਲ ਬਹੁਤ ਜ਼ਿਆਦਾ ਵਾਅਦੇ ਕੀਤੇ, ਪਰ ਵਾਅਦੇ ਪੂਰੇ ਕਰਨ ਲਈ ਫੰਡ ਨਹੀਂ ਦਿੱਤਾ। ਘੋਸ਼ਣਾ ਵੇਲੇ ਸਟੈਨਫੋਰਡ ਨੇ ਆਕਲੈਂਡ ਦੇ ਕਲਾਸਰੂਮਾਂ ਲਈ 120 ਮਿਲੀਅਨ ਡਾਲਰ ਦੇ ਨਿਵੇਸ਼ ਦੀ ਵੀ ਪੁਸ਼ਟੀ ਕੀਤੀ। ਸਿੱਖਿਆ ਮੰਤਰੀ ਨੇ ਕਿਹਾ ਕਿ ਨਵੇਂ ਪ੍ਰੋਜੈਕਟ ਤਹਿਤ ਨਿਰਮਾਣ ਅਗਲੇ 12 ਮਹੀਨਿਆਂ 'ਚ ਸ਼ੁਰੂ ਹੋਣ ਦੀ ਸੰਭਾਵਨਾ ਹੈ।